ਔਖੀ ਹੋ ਗਈ ਤੇ ਕਾਟ
ਹਰੀ ਕਬੂਤਰੀ ਜਿਹੜੀ।
ਹਾਂ ਹਾਂ।
ਉਹ ਆਂਡਾ ਸਿੱਟ ਗਈ।
ਵਾਹ ਬਈ ਵਾਹ ਬਾਈ, 3 ਵਜੇ ਦਾ ਟਾਈਮ ਆ, ਪੂਰਾ ਦਿਨ ਟਾਇਟ ਆ। ਤੇ ਕਬੂਤਰੀ ਫੱਟੀ ਵਾਲੀ ਇੱਥੇ ਉੱਡਦੀ ਆ ਬਈ, ਹਰੀ ਵਾਲੀ। ਬਹੁਤ ਚੰਗੀ ਉੱਡੀ ਜਾਂਦੀ ਆ ਤੜਕੇ ਦੀ, ਤੇ ਪਰ ਵੀ ਆਂਡਾ ਸੱਟ ਗਈ, ਉਹ ਪਿਆ ਬਈ ਥੱਲੇ ਆਂਡਾ ਦਾ। ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਬਾਈ ਆਪਾਂ ਤੁਹਾਨੂੰ ਕਰਾਉਣਾ ਸ਼ੌਕ ਕਬੂਤਰ ਦਾ। ਬਹੁਤ ਜ਼ੋਰ ਲਾਇਆ ਬਾਈ, ਘੱਟੋ ਘੱਟ ਨਾਮ ਵਾਲਾ 1 ਵਜੇ ਦੀ ਚੀੜ ਕੀਤੀ ਸੀ। 1 ਵਜੇ ਦੀ ਚੀੜ ਕਰਦਾ ਬਾਈ, ਬਾਈ 3 ਵਜੇ ਆ ਗਿਆ ਵੀਰੇ ਇਹ ਕਬੂਤਰ। 1 ਵਜੇ ਦੀ ਚੀੜ ਕਰਦਾ, ਬਹੁਤ ਜ਼ਿਆਦਾ ਜ਼ੋਰ ਲਾਇਆ ਬਾਈ ਇਹਨੇ, ਹੱਦ ਤੋਂ ਜ਼ਿਆਦਾ ਜ਼ੋਰ। ਆਹ ਕਬੂਤਰ ਆ, ਖੱਟੀਆਂ ਅੱਖਾਂ ਤੇ ਦਿਖਾਈ ਵੀਰੇ ਪੱਲਾ ਖੋਲ ਕੇ ਦਾ। ਬਹੁਤ ਚੰਗਾ ਉੱਡਾ ਜਿਸ ਵੀ ਵੀਰ ਦਾ ਕਬੂਤਰ ਇਹ, ਬਹੁਤ ਵਧੀਆ ਉੱਡਿਆ। ਤੇ ਆਹ ਭਰਾ ਬਾਜੀ ਕਰਾਈ ਹੈ ਜਿਨ੍ਹਾਂ ਨੇ, ਇਹ ਵੀਰੇ ਨੇ ਲਿਆ ਕੇ ਦਿੱਤਾ ਇਹਨੂੰ ਫੜ ਕੇ। ਤੇ ਕਰੋ ਸ਼ੌਂਕ ਮਿੱਤਰੋ।
ਚੱਕਦੇ ਨੇ ਉਹ ਫੋਨ।
ਆਹ ਕਾਲੀ ਕਰਦੇ ਪਾਣੀ ਪੂਣੀ ਦਾ ਨਾ ਪਈ ਹਲੇ ਨਾ, ਅੰਦਰ ਬਾਹਰ ਪਾਣੀ ਪੂਣੀ ਦਾ ਕਿੱਥੇ ਸਿੱਟੀ ਆਂਡਾ ਦੇਗੀ ਭਾਈ ਉਹ ਹਰੀ ਬਗਲ ਵਾਲੀ ਕਬੂਤਰੀ ਦਾ ਆਂਡਾ ਲੈ ਜਾ ਕੇ ਬਾਈ।
ਬਸ ਆਉਂਦਾ ਉਹ।
ਝੋਟੇ ਕਰੀ ਨੂੰ। ਹਾਂ, ਦੱਸ।
ਔਖੀ ਹੋ ਗਈ ਤੇ ਕਾਟ
ਹਰੀ ਕਬੂਤਰੀ ਜਿਹੜੀ।
ਹਾਂ ਹਾਂ।
ਉਹ ਆਂਡਾ ਸਿੱਟ ਗਈ।
ਵਾਹ ਬਈ ਵਾਹ ਬਾਈ, 3 ਵਜੇ ਦਾ ਟਾਈਮ ਆ, ਪੂਰਾ ਦਿਨ ਟਾਇਟ ਆ। ਤੇ ਕਬੂਤਰੀ ਫੱਟੀ ਵਾਲੀ ਇੱਥੇ ਉੱਡਦੀ ਆ ਬਈ, ਹਰੀ ਵਾਲੀ। ਬਹੁਤ ਚੰਗੀ ਉੱਡੀ ਜਾਂਦੀ ਆ ਤੜਕੇ ਦੀ, ਤੇ ਪਰ ਵੀ ਆਂਡਾ ਸੱਟ ਗਈ, ਉਹ ਪਿਆ ਬਈ ਥੱਲੇ ਆਂਡਾ ਦਾ।
ਉਹ ਜਾਂਦੀ ਹੈ ਕਬੂਤਰੀ ਪੂਰੀ।
ਕਿੱਡੀ ਫਨੀ ਗੱਲ ਆ ਬਾਈ, ਸੱਚੀ ਗੱਲ ਆ ਇਹ ਜਮਾਂ।
ਪਹਿਲਾ ਇਤਿਹਾਸ ਬਣ ਗਿਆ।
ਉਹ ਕਬੂਤਰੀ ਵੀ ਦਿਖਾ ਦੇ, ਪੂਰੀ ਸੈੱਟ ਹੋਈ ਫਿਰਦੀ ਆ।
ਆਹ ਕਬੂਤਰੀ ਬਾਈ ਹੁਣ ਦਿਸਣੀ ਨਹੀਂ, ਗੱਲ ਕਰ ਆਪਣੇ ਕੋਲੇ ਫੋਨ ਦੂਜਾ। ਆਹ ਖੜੀ ਆ ਬਾਈ ਕਬੂਤਰੀ, ਜਾਂਦੀ ਜਾਂਦੀ ਨੇ ਬਾਈ ਸਾਹਮਣੇ ਸੱਟਿਆ ਸਾਰੇ ਬੰਦਿਆਂ ਦੇ ਆਂਡਾ।
ਕਬੂਤਰੀ ਦੇਖ, ਪੂਰੀ ਸੌਖੀ ਨਾਲ ਹੀ ਚੱਕਰ ਮਾਰ ਗਈ ਦੇਖ।
ਵਾਹ ਬਾਈ ਵਾਹ, ਆਪਾਂ ਗੱਲ ਕਰਾਂਗੇ ਉਹ ਬੰਦੇ ਨਾਲ ਜਿਹਦੀ ਕਬੂਤਰੀ ਆ।
ਹੋਈ ਬਾਬੇ, ਸੱਦਾਂਗੇ।
ਓ ਬਾਈ, ਕਮਾਲ ਦੀ ਗੱਲ ਆ ਯਾਰ, ਬਹੁਤ ਚੰਗੀ ਹੋ ਗਈ ਬਾਈ, ਚੜ ਗਈ। ਆਓ ਆ ਗਿਆ ਓਏ, ਦੇਖ ਬੰਟੀ।
ਤਾਂ ਹੀ ਅਸੀਂ ਕਿਹਾ ਪੈਰ।